ਪ੍ਰਧਾਨ ਸਾਹਿਬ ਜੀ ਆ ਗਏ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਹੈ। ਹਾਂਜੀ, ਹਾਂਜੀ।
ਅੱਛਾ ਬੀਬੀ, ਚੰਗਾ।
ਹਾਂਜੀ, ਅੱਜ ਅਸੀਂ ਬਣਾਉਣ ਲੱਗੇ ਹਾਂ ਕੁਲਚੇ ਤੇ ਮੰਮੀ ਜੀ। ਲੋ ਜੀ, ਆਓ ਖਾ ਲਓ ਸਭ। ਸਤਿ ਸ਼੍ਰੀ ਅਕਾਲ, Mahal Vlogs ਤੁਹਾਡਾ ਸਵਾਗਤ ਹੈ। ਅੱਜ ਸਾਡੇ ਘਰੇ ਆ ਰਹੇ ਆ ਅੱਜ ਪੰਜਾਬ ਦੇ ਪ੍ਰਧਾਨ BSP party ਦੇ ਜਸਵੀਰ ਸਿੰਘ ਗੜ੍ਹੀ ਤੇ ਉਹਨਾਂ ਦੇ ਇੰਤਜ਼ਾਰ 'ਚ ਸਾਰੇ ਜਾਣੇ ਬਾਹਰ ਬੈਠੇ ਆ। ਕਿਹੋ ਜਿਹੀ ਤਿਆਰੀ ਚੱਲਦੀ ਆ, ਤੁਹਾਨੂੰ ਦਿਖਾਉਂਦੇ ਆ। ਚਲੋ, ਤਿਆਰੀ ਚੱਲ ਰਹੀ ਆ। ਇੱਧਰ ਸਾਰੇ ਜਾਣੇ ਬੈਠੇ ਹੋਏ ਆ ਇੰਤਜ਼ਾਰ ਵਿੱਚ, ਸਾਰੇ ਜਾਣੇ ਇੰਤਜ਼ਾਰ ਕਰ ਰਹੇ ਆ ਗੜ੍ਹੀ ਸਾਹਿਬ ਜੀ ਦਾ। ਤੇ ਟੈਂਟ ਲੱਗਿਆ ਹੋਇਆ ਆ, ਸਾਰੇ ਬੈਠੇ ਹੋਏ ਆ, ਗੱਲਾਂ ਬਾਤਾਂ ਕਰ ਰਹੇ ਆ। ਪ੍ਰਧਾਨ ਸਾਹਿਬ ਜੀ ਆ ਗਏ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਹੈ। ਹਾਂਜੀ, ਹਾਂਜੀ, ਹਾਂਜੀ। ਸਾਰੇ ਜਾਣੇ ਬੈਠੇ ਹੋਏ ਆ। ਠੰਡਾ ਪਿਲਾਇਆ ਜਾ ਰਿਹਾ ਸਾਰਿਆਂ ਨੂੰ ਤੇ ਇੱਧਰ ਗੜ੍ਹੀ ਜੀ ਬੈਠੇ ਹੋਏ ਆ ਸਾਰੇ ਜਾਣੇ। ਇੱਧਰ ਚਾਹ ਬਣਾਈ ਜਾ ਰਹੀ ਆ, ਇੱਧਰ ਦੁੱਧ ਰੱਖਿਆ ਹੋਇਆ ਆ ਤੇ ਹੁਣ ਚਾਹ ਪਿਲਾਵਾਂਗੇ ਸਾਰਿਆਂ ਨੂੰ।
ਤੇ ਬਾਬਾ ਜੀ ਵੀ ਨਾਲ ਗਏ। ਤੇ ਉਹ ਜਦੋਂ ਫਿਰ ਉੱਥੇ ਪੋਸਟਰ ਬਣਾਉਣ ਦੀ ਵਾਰੀ ਆਈ ਤੇ
ਸਭ ਤੋਂ ਪੁਰਾਣੇ।
ਇਹ ਸਾਰੇ ਪੁਰਾਣੇ ਹੀ ਆ। ਆਹ ਖਾਲਸਾ ਜੀ, ਬੀਬੀ ਨੂੰ, ਬੀਬੀ ਜਦੋਂ ਵੀ ਆਉਂਦੀ ਸਿਰ ਤੇ ਹੱਥ ਰੱਖਦੀ ਹੈ।
ਹੁਣ ਚੱਲੇ ਆ ਪ੍ਰਧਾਨ ਜੀ ਤੇ MLA ਸਾਹਿਬ ਜੀ।
ਠੀਕ ਹੈ ਜੀ, ਆ ਸਾਰੇ। ਅੱਛਾ ਬੀਬੀ, ਚੰਗਾ। ਠੀਕ ਹੈ, ਠੀਕ ਹੈ ਜੀ। ਹਾਂ ਜੀ ਬਾਬਾ ਜੀ, ਬਾਬਾ ਬਲਾਚੌਰ ਵਾਲਾ ਮਾਮਲਾ ਕਰ ਨਿਬੇੜਨਾ। ਨਿਬੇੜਦੇ, ਨਿਬੇੜਦੇ ਯਾਰ।
ਇੱਧਰ ਅੰਕਲ ਜੀ ਬੈਠੇ ਹੋਏ, ਇੱਧਰ ਬੀਬੀ ਜੀ ਬੈਠੇ ਹੋਏ ਆ, ਚਾਹ ਪਾਣੀ ਛਕ ਰਹੇ ਆ। ਹੁਣ ਦੇਖੋ ਜੀ, ਟੈਂਟ ਟੁੰਟ ਲਾ ਲਿਆ ਆ ਤੇ ਸਾਰੇ ਚਲ ਗਏ ਆ। ਤੇ ਹੁਣ ਸਾਡੇ ਆਏ ਸੀਗੇ ਨਛੱਤਰ ਪਾਲ ਜੀ, ਨਵੇਂ ਸ਼ਹਿਰ ਦੇ MLA ਸਾਹਿਬ ਵੀ ਆਏ ਸੀ ਤੇ ਗੜ੍ਹੀ ਸਾਹਿਬ ਵੀ ਆਏ ਸੀ। ਹਾਂਜੀ, ਅੱਜ ਅਸੀਂ ਬਣਾਉਣ ਲੱਗੇ ਹਾਂ ਕੁਲਚੇ ਤੇ ਮੰਮੀ ਜੀ ਤਿਆਰੀ ਕਰ ਰਹੇ ਆ, ਮਿਰਚਾਂ ਕੱਟ ਰਹੇ ਆ। ਮੰਮੀ ਇੰਨੀਆਂ ਮਿਰਚਾਂ ਪੰਜ ਛੇ ਪਾ ਰਹੇ ਆ, ਪੰਜ ਛੇ। ਇੰਨੀਆਂ ਮਿਰਚਾਂ ਖਾ ਕੇ ਕਿੱਥੇ ਜਾਣਾ ਮੰਮੀ?
ਕਰਾਰਾ ਜਿਹਾ ਵਧੀਆ ਲੱਗਦਾ।
ਕਰਾਰਾ ਬਣਾਉਣਾ?
ਕਰਾਰਾ।
ਕਰਾੜਾ। ਕੋਈ ਨਹੀਂ, ਕੋਈ ਨਹੀਂ, ਚੱਲਦਾ ਚੱਲਦਾ। ਤੇ ਅੱਜ ਕਿੱਦਾਂ ਬਣਾਉਣੇ ਆ ਕੁਲਚੇ, ਤੁਹਾਨੂੰ ਸਾਰਿਆਂ ਨੂੰ ਬਣਾਵਾਂਗੇ, ਤੁਸੀਂ ਵੀ ਜ਼ਰੂਰ ਟਰਾਈ ਕਰਿਓ ਘਰੇ। ਹੁਣ ਇੱਧਰ ਮੰਮੀ ਜੀ ਮਿਰਚਾਂ ਕੱਟ ਰਹੇ ਆ ਤੇ ਟਮਾਟਰ ਵੀ ਅਸੀਂ ਕੱਟਣੇ ਤੇ ਖੀਰੇ ਵੀ। ਇੱਧਰ ਅਸੀਂ ਚਨੇ ਉਬਾਲ ਕੇ ਰੱਖ ਲਏ ਆ, ਤੁਸੀਂ ਵੀ ਉਬਾਲ ਲਿਓ। ਫਿਰ ਇਹਦੇ ਵਿੱਚ ਪਿਆਜ਼ ਪਿਊਜ਼, ਟਮਾਟਰ ਟਮੂਟਰ, ਖੀਰੇ, ਮਿਰਚ ਵਗੈਰਾ ਪਾ ਲਿਓ। ਤੇ ਅਸੀਂ ਆਹ ਲਿਆਂਦੇ ਆ ਬਾਜ਼ਾਰ ਤੋਂ, ਜਿਹੜੇ ਕੁਲਚੇ ਵਾਲੇ ਬ੍ਰੈਡ ਹੁੰਦੇ ਉਹ ਲਿਆਂਦੇ ਆ। ਤੇ ਫਿਰ ਇਹਨੂੰ ਮਿਕਸ ਕਰਕੇ ਫਿਰ ਇਹਦੇ ਵਿੱਚ ਭਰਾਂਗੇ। ਤੁਸੀਂ ਵੀ ਦੇਖਿਓ ਪ੍ਰੋਸੈਸ ਕਿੱਦਾਂ ਦਾ ਰਹਿੰਦਾ। ਹੁਣ ਮੈਂ ਛਿੱਲਣ ਲੱਗੀ ਹਾਂ ਖੀਰੇ। ਮੈਂ ਕਿਹਾ ਹੱਥ ਵਟਾਈਏ ਮੰਮੀ ਦੇ ਨਾਲ। ਹੋਰ ਮੰਮੀ ਜੀ ਸੁਣਾਓ?
ਹੋਰ ਵਧੀਆ, ਠੀਕ ਆ।
ਤੁਸੀਂ ਵੀ ਖਾਂਦੇ ਹੁੰਦੇ ਸੀ ਕੁਲਚੇ?
ਹੋਰ ਹੁਣ ਖਾਣੇ ਹੀ ਆ ਜੇ ਬਣਾਉਣੇ ਆ।
ਨਹੀਂ, ਜਦੋਂ ਛੋਟੇ ਹੁੰਦੇ ਸੀ।
ਖਾ ਹੀ ਲਈਦੇ। ਘਰ ਦਾ ਵਧੀਆ ਰਹਿੰਦੇ ਆ। ਉਹ ਪਤਾ ਨਹੀਂ ਕਿੱਦਾਂ ਦੇ ਛੋਲੇ ਛੁਲੇ ਖਰਾਬ ਖਰੂਬ ਵੀ ਹੁੰਦੇ ਆ।
ਤਦੀ ਅਸੀਂ ਘਰੇ ਬਣਾਉਣ ਲੱਗੇ ਹਾਂ, ਅਸੀਂ ਘਰੇ ਤਿਆਰ ਕਰਾਂਗੇ।
ਘਰ ਦੀ ਚੀਜ਼ ਵਧੀਆ।
ਹਾਂਜੀ, ਨਾਲੇ ਤੁਸੀਂ ਵੀ ਦੇਖਿਓ ਕਿੱਦਾਂ ਬਣਦੇ ਕੁਲਚੇ, ਤੁਸੀਂ ਵੀ ਘਰੇ ਟਰਾਈ ਕਰਕੇ ਦੇਖਿਓ। ਤੇ ਹੁਣ ਅਸੀਂ ਸਭ ਕੁਝ ਕੱਟ ਲਿਆ, ਮੇਰਾ ਮਤਲਬ ਟਮਾਟਰ ਤੇ ਖੀਰੇ ਅਸੀਂ ਕੱਟ ਲਏ ਆ, ਮਿਰਚਾਂ ਵੀ। ਤੇ ਹੁਣ ਇਹਨੂੰ ਸਾਰੇ ਨੂੰ ਅਸੀਂ ਚਨੇ ਵਿੱਚ ਮਿਕਸ ਕਰਾਂਗੇ। ਸੋ ਆਜੋ ਕਰਦੇ ਹਾਂ। ਤੇ ਹੁਣ ਅਸੀਂ ਪਹਿਲਾਂ ਇਹ 'ਚ ਖੀਰੇ ਪਾ ਦੇਵਾਂਗੇ, ਚਨੇ ਜਿਹੜੇ ਉਬਾਲੇ ਹੋਏ ਆ ਅਸੀਂ ਇਹਦੇ ਵਿੱਚ ਇਹਨੂੰ ਸਾਰਿਆਂ ਨੂੰ ਸਿੱਟ ਲਵਾਂਗੇ। ਹੁਣ ਅਸੀਂ ਮਿਰਚਾਂ 'ਚ ਸਿੱਟਾਂਗੇ। ਹੋ, ਚਮਚ ਵੀ ਵਿੱਚ ਸਿੱਟ ਹੋ ਗਿਆ। ਚਮਚ ਕਹਿੰਦਾ ਮੈਨੂੰ ਵੀ ਮਿਕਸ ਕਰ ਦੋ। ਤੇ ਹੁਣ ਇਹਦੇ ਵਿੱਚ ਟਮਾਟਰ ਵੀ ਪਾ ਦੇਵਾਂਗੇ। ਤੇ ਆਹ ਹੈਗੇ ਆ ਪਿਆਜ਼, ਇਹ ਪਹਿਲੇ ਹੀ ਕੱਟ ਕੇ ਅਸੀਂ ਰੱਖੇ ਹੋਏ ਸੀ, ਮੰਮਾ ਜੀ ਨੇ ਪਹਿਲੇ ਹੀ ਤਿਆਰ ਹੋਏ ਹੋਏ ਸੀਗੇ ਕੀਤੇ। ਤੇ ਚਲੋ ਜੀ, ਇਹ ਵੀ ਵਿੱਚ ਸਿੱਟ ਲਵਾਂਗੇ। ਤੇ ਹੁਣ ਚੱਲਾ ਇਹਦੇ ਵਿੱਚ ਮੈਗੀ ਮਸਾਲਾ, ਮੰਮਾ ਜੀ ਨੇ ਸੇਵ ਕਰਕੇ ਰੱਖਿਆ ਹੋਇਆ, ਇਹ ਵੀ ਵਿੱਚ ਪਾ ਦੇਵਾਂਗੇ, ਥੋੜਾ ਟੇਸਟ ਜਿਹਾ ਆਉਣੇ ਨੂੰ ਵਧੀਆ ਜਿਹਾ। ਸਾਰਿਆਂ ਨੂੰ ਮੈਗੀ ਪਸੰਦ ਹੁੰਦੀ ਆ। ਤੇ ਮੈਗੀ ਦਾ ਚੱਲ ਗਿਆ ਮਸਾਲਾ। ਤੇ ਹੁਣ ਇਹ 'ਚ ਪਾਵਾਂਗੇ ਅਸੀਂ 1 ਚਮਚ ਗਰਮ ਮਸਾਲੇ ਦਾ। ਤੇ ਪਾ ਲਓ। ਤੇ ਹੁਣ ਇਹਦੇ ਵਿੱਚ ਨਮਕ ਪਾਵਾਂਗੇ। ਆਹ ਨਮਕ ਫੜਾਇਓ ਮੰਮੀ ਜੀ। ਇਹਦੇ ਵਿੱਚ ਅਸੀਂ ਨਮਕ ਪਾਵਾਂਗੇ 1 ਚਮਚਾ ਮੰਮੀ ਜੀ।
ਥੋੜਾ ਘੱਟ ਕਰ।
ਬਸ?
ਬਸ, ਥੋੜਾ ਘੱਟ ਹੀ। ਬਸ, ਬਸ।
ਓਕੇ। ਤੇ ਹੁਣ ਨੂਣ ਵੀ ਪਾਤਾ। ਹੋਰ ਕੀ ਪਾਣਾ ਮੰਮੀ ਜੀ? ਬਸ। ਹੁਣ ਇਹਨੂੰ ਸਾਰਿਆਂ ਨੂੰ ਮਿਕਸ ਕਰ ਲੈਣਾ ਅਸੀਂ।
ਐਨ ਮਿਕਸ ਕਰਕੇ ਫਿਰ ਇਹਦੇ ਵਿੱਚ ਅਸੀਂ ਪਾਉਣੀ ਆ ਸੌਸ, ਕਿਸਾਨ ਕੈਚਅਪ ਲਿਆਂਦੀ ਹੋਈ ਆ, ਤੁਸੀਂ ਜਿਹੜੀ ਮਰਜ਼ੀ ਪਾ ਸਕਦੇ ਹੋ। ਇਹਨੂੰ ਮਿਕਸ ਕਰ ਦਿਓ ਬਸ। ਤੇ ਹੁਣ ਇਹਨੂੰ ਵੀ ਮਿਕਸ ਕਰ ਲਓ। ਦੇਖੋ ਕਿੰਨਾ ਸਵਾਦਿਸ਼ਟ ਬਣਿਆ। ਤੁਸੀਂ ਵੀ ਟਰਾਈ ਕਰਿਓ, ਬਹੁਤ ਸੌਖੀ ਹੈ, ਤਾਂ ਬਹੁਤ ਔਖੀ ਹੈ ਨਹੀਂ ਗੀ ਬਣਾਉਣ ਨੂੰ, ਨਾਲੇ ਟੇਸਟ ਆ ਜਾਂਦਾ ਆ, ਨਾਲੇ ਹੈਲਥੀ ਆ। ਓਹੋ, ਇਹ ਕੀ ਹੋ ਗਿਆ? ਸੌਰੀ ਸੌਰੀ, ਕੋਈ ਨਹੀਂ, ਕੋਈ ਨਹੀਂ, ਹੋ ਜਾਂਦਾ। ਚਲੋ ਹੁਣ ਅਸੀਂ ਹੁਣ ਕੀ ਕਰਨਾ ਮੰਮੀ ਜੀ, ਦੱਸੋ?
ਤਵਾ ਗਰਮ ਕਰ ਲਿਆ।
ਹੁਣ ਇਹਨੂੰ ਅਸੀਂ ਬ੍ਰੈਡ ਨੂੰ ਇੱਥੇ ਜਿੱਦਾਂ ਥੋੜਾ ਹਲਕਾ ਹਲਕਾ ਫਰਾਈ ਕਰਾਂਗੇ ਤੇ ਫਿਰ ਉਹਦੇ ਵਿੱਚ ਅਸੀਂ ਇਹ ਚਨੇ ਭਰਾਂਗੇ। ਚਲੋ ਫਿਰ ਅੱਜ ਤੇ ਹੁਣ ਅਸੀਂ ਇਹ ਬ੍ਰੈਡ ਕੱਟਣ ਲੱਗੇ ਹਾਂ, ਹੌਲੀ ਹੌਲੀ, ਧੀਰੇ ਧੀਰੇ। ਇਹ ਇਸੇ ਤਰ੍ਹਾਂ ਅਸੀਂ ਸਾਰੇ ਬ੍ਰੈਡ ਅਸੀਂ ਕੱਟ ਲੈਣੇ ਆ ਵਿੱਚੋਂ, ਵੀ ਇਹਨੂੰ ਭਰ ਸਕੀਏ ਅਸੀਂ ਚਨੇ ਪਾ ਕੇ। ਦੇਖੋ, ਆਹ ਦੇਖੋ, ਕੱਟ ਦਿੱਤਾ। ਹੁਣ ਇਹਨੂੰ ਅਸੀਂ ਹੁਣ ਮਾੜਾ ਜਿਹਾ ਫਰਾਈ ਕਰਨਾ ਇਹਦੇ ਤੇ। ਓਹੋ,
ਸੇਕ ਜ਼ਿਆਦਾ ਹੈ, ਬੰਦ ਥੋੜਾ ਘੱਟ ਕਰ।
ਹਾਂਜੀ, ਘੱਟ ਤੇ ਤੁਸੀਂ ਵੀ ਘੱਟ ਤੇ ਰੱਖੋ, ਨਹੀਂ ਤਾਂ ਇਦਾਂ ਹੋ ਜਾਣਾ ਵਿਚਾਰੇ ਦਾ ਚਿਹਰਾ, ਸਾਨੂੰ ਲੱਗਣਾ ਉਹ ਗੁੱਸਾ ਕਰ ਗਿਆ, ਬਟ ਇਦਾਂ ਨਹੀਂ।
ਚੱਲ ਬਸ, ਮਾੜਾ ਜਿਹਾ ਸੇਕ ਹੀ ਲਵਾਈ।
ਬਸ ਹੁਣ ਇਹਨੂੰ ਚੱਕ ਲਓ। ਹੁਣ ਸਾਰੇ ਅਸੀਂ ਇਸੇ ਤਰ੍ਹਾਂ ਹੀ ਕਰ ਲਵਾਂਗੇ। ਹੁਣ ਅਸੀਂ ਆ ਫਰਾਈ ਕਰ ਚੁੱਕੇ ਹਾਂ ਤੇ ਹੁਣ ਇਹਨੂੰ ਅਸੀਂ ਭਰਾਂਗੇ ਇਹਦੇ ਵਿੱਚ ਚਨੇ। ਸੋ ਇਸ ਤਰ੍ਹਾਂ ਅਸੀਂ ਇਹ 'ਚ ਚਨੇ ਭਰ ਲੈਣੇ ਆ। ਲੋ ਜੀ, ਆਓ ਖਾ ਲੋ ਸਭੀ ਜਾਣੇ। ਹੁਣ ਅਸੀਂ ਸਾਡੇ kulche ਤਿਆਰ ਹੋ ਗਏ ਆ ਤੇ ਸਾਰੇ ਅਸੀਂ ਇਸੇ ਤਰ੍ਹਾਂ ਭਰ ਲਵਾਂਗੇ। ਬਹੁਤ ਸੌਖੀ ਹੈ ਇਹ ਸਮਗਰੀ ਲਿਆਉਣਾ, ਕਿਆ ਮਤਲਬ ਕਿ ਬਣਾਉਣੇ ਬਹੁਤ ਸੌਖੇ ਆ, ਤੁਸੀਂ ਵੀ ਜ਼ਰੂਰ ਟਰਾਈ ਕਰਿਓ ਘਰੇ, ਨਾਲੇ ਸਵਾਦਿਸ਼ਟ ਹੈ। ਸੋ ਇਸੇ ਤਰ੍ਹਾਂ ਸਾਡਾ ਦੂਜਾ ਵੀ ਤਿਆਰ ਹੈ। ਲੋ ਜੀ, ਹੁਣ ਤਿਆਰ ਹੋ ਗਿਆ ਤੇ ਹੁਣ ਅਸੀਂ ਖਾ ਕੇ ਦੱਸਦੇ ਹਾਂ ਕਿੱਦਾਂ ਦਾ ਬਣਿਆ ਆ।
ਬਹੁਤ ਟੇਸਟੀ ਆ। ਖੁਦ ਬਣਾਇਆ ਹੁੰਦਾ, ਬਹੁਤ ਟੇਸਟੀ ਹੈ, ਸੱਚੀ ਬਹੁਤ ਟੇਸਟੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖੋ ਘਰੇ। ਅੱਜ ਦਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਾ, ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ, ਕਿਉਂਕਿ ਅੱਗੇ ਤੋਂ ਅੱਗੇ ਨਵੇਂ ਬਲੌਗਸ ਆ ਰਹੇ ਆ। ਅਗਲੇ ਬਲੌਗ ਤੇ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।